ਮਾਰ ਕੇ Cycle di talli ਨੀ, ਪੁੱਛਾਂ ਕੱਲੀ ਕਿੱਧਰ ਨੂੰ ਚੱਲੀ ਨੀ। ਜਨਮ ਦਾ ਦਿਨ ਸ਼ਨੀਵਾਰ, ਵਿਗੜਿਆਂ ਨੂੰ ਦੇਵਾਂ ਮੈਂ ਸਵਾਰ, ਹਾਂ ਵਿਗੜਿਆਂ ਨੂੰ ਦੇਵਾਂ ਮੈਂ ਸਵਾਰ। ਲੈ ਕੇ ਰੱਬ ਦਾ ਨਾਂ ਆਪਾਂ ਵੀ ਕਰਤਾ ਖੇਤੀ ਦਾ ਕੰਮ ਸਟਾਰਟ। ਅੱਜ ਮੌਸਮ ਵਧੀਆ ਸੀਗਾ, ਹਵਾ ਹੁਵਾ ਵਧੀਆ ਚੱਲਦੀ ਸੀਗੀ। ਮੈਂ ਕਿਹਾ ਚਲੋ ਜਾ ਕੇ ਆਪਾਂ ਆਹ ਜਿਹੜਾ ਖੱਬਲ ਖੌਲਾ ਹੋਇਆ ਪਿਆ ਗਾ, ਇਹ ਘੜੇ ਆਉਣੇ ਹੈਗੇ। ਜੋ ਰਹਿ ਗਿਆ ਉਹ ਆਪਾਂ ਕੱਲ੍ਹ ਨੂੰ ਕਰ ਦਾਂਗੇ ਬਾਕੀ। ਤੇ ਠੰਡੇ ਠੰਡੇ ਮਹਾਂ ਚਲੋ ਲਾ ਆਉਣੇ ਆ 2 ਘੰਟੇ। ਤੇ ਬਾਕੀ ਕੱਲ੍ਹ ਨੂੰ ਆ ਵਾਹਣ ਵਾਹ ਕੇ ਪੌਦ ਵੀ ਆਪਾਂ ਬੀਜ ਹੀ ਦੇਵਾਂਗੇ, ਕਿਉਂਕਿ ਆਪਾਂ ਲਾਉਣੀ ਹੈ Peeli ussha ਤੇ Peeli ussha ਲੈਂਦੀ ਆ ਜ਼ਿਆਦਾ ਟਾਈਮ, ਤਾਂ ਹੀ ਫਿਰ ਉਹਦੀ ਅਗੇਤੀ ਪੌਦ ਲਾਉਣੀ ਪੈਂਦੀ ਆ। ਤੇ ਬਾਕੀ ਲੋਕ, ਕਈ ਲੋਕ ਜਿਵੇਂ ਸੱਬੀ ਵਗੈਰਾ ਵੀ ਲਾਉਣਗੇ। ਹੁਣ ਜਿਨ੍ਹਾਂ ਦੇ ਤਿੰਨ ਤਿੰਨ ਫਸਲਾਂ ਉਹ ਕਰੀਆਂ ਹੋਈਆਂ, ਲਾਈਆਂ ਹੋਈਆਂ ਨੇਗੀਆਂ, ਜਿਵੇਂ ਹੁਣ ਪਹਿਲਾਂ ਝੋਨਾ, ਫਿਰ ਕਣਕ, ਤੇ ਹੁਣ ਜਿਵੇਂ ਮੱਕੀ ਜਾਂ ਮੂੰਗੀ ਵਗੈਰਾ ਜਾਂ ਕਈ ਹੋਰ ਫਸਲਾਂ ਲਾਈਆਂ ਹੋਈਆਂ ਨੇ, ਉਹ ਸੱਬੀ ਦਾ ਬੀਜ ਬੀਜਣਗੇ, ਕਿਉਂਕਿ ਸੱਬੀ ਆ ਜਿਹੜੀ ਉਹ ਥੋੜ੍ਹਾ ਜਿਹਾ ਘੱਟ ਟਾਈਮ ਲੈਂਦੀ ਹੈ ਤੇ ਇਹ Peeli ussha ਲੈਂਦੀ ਆ ਜ਼ਿਆਦਾ ਟਾਈਮ। ਹੁਣ ਆਪਣਾ ਤਾਂ ਐਂ ਗਾ, ਚਲੋ ਵਾਹਣ ਵਿਹਲਾ ਸੀਗਾ ਤੇ ਆਪਾਂ ਸੋਚਿਆ ਵੀ ਚਲੋ ਨਾਲੇ ਵਧੀਆ ਆਪਣੇ ਵਾਹਣਾਂ 'ਚ ਨਿਕਲਦੀ ਵਧੀਆ ਹੈਗੀ Peeli ussha. ਬਾਕੀ ਮੈਂ ਵੀ ਸੋਚਿਆ ਸੀਗਾ ਵੀ ਪਹਿਲਾਂ ਵੀ ਚਲੋ ਮੂੰਗੀ ਆਪਾਂ ਵੀ ਬੀਜ ਲਾਂਗੇ, ਪਰ ਬਾਅਦ 'ਚ ਕੈਂਸਲ ਹੋ ਗਿਆ ਪ੍ਰੋਗਰਾਮ, ਕਿਉਂਕਿ ਆਪਾਂ ਨੂੰ ਇਹ ਹੋ ਗਿਆ ਨਾ ਵੀ ਆਪਾਂ ਚਲੋ ਐਤਕੀ ਪਹਿਲੀ ਵਾਰ ਖੇਤੀ ਕਰਨੀ ਹੈਗੀ, ਵੀ ਅੱਗੇ ਤੋਂ ਚਲੋ ਅਗਲੇ ਸਾਲ ਤੋਂ ਆਪਾਂ ਦੇਖ ਲਿਆ ਕਰਾਂਗੇ, ਐਤਕੀ ਆਪਾਂ ਕਿਤੇ ਵੀ ਫਸਲ ਲਾਉਣ ਕਿੰਨੇ ਲੇਟ ਨਾ ਹੋ ਜਾਈਏ। ਤਾਂ ਮਨ 'ਚ ਇਹ ਗੱਲ ਜੀ ਹੋ ਗਈ। ਬਾਕੀ ਤਿੰਨ ਫਸਲਾਂ ਵਧੀਆ ਗੱਲ ਹੈਗੀ, ਤਿੰਨ ਫਸਲਾਂ ਕੱਢਣੀਆਂ ਚਾਹੀਦੀਆਂ। ਆਹ ਵੇਖੋ, ਆਪਣੇ ਨਾਲ ਵਾਲੇ ਵਾਹਣ 'ਚ ਵੀ ਮੱਕੀ ਬੀਜੀ ਹੋਈ ਹੈ। ਅਜੇ ਮੱਕੀ ਛੋਟੀ ਛੋਟੀ ਆ, ਹੁਣ ਇਹ ਕਦੋਂ ਵੱਡੀ ਹੋਊ ਦੇਖ ਲਓ ਤੁਸੀਂ। ਐਵੇਂ ਮੂੰਗੀ ਹੈਗੀ, ਕਦੋਂ ਮੂੰਗੀ ਪੱਕੂਗੀ ਫਿਰ ਉਹਦੇ ਕਰਕੇ ਫਿਰ ਇਹਨਾਂ ਨੂੰ ਹੋਰ ਵੀ ਲਾਉਣਾ ਪਊਗਾ। ਤੇ Peeli ussha ਜ਼ਿਆਦਾ ਵਧੀਆ ਹੁੰਦੀ ਆ ਵੈਸੇ ਤੇ ਬਾਕੀ ਹਰ ਇੱਕ ਦਾ ਆਪੋ ਆਪਣਾ ਹੈ ਨਾ। ਤੇ ਬਾਕੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਰੇਹ ਵੀ ਪਾ ਦੇਣਾ ਰੂੜੀ ਵਾਲਾ। ਪਹਿਲਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ 6-7 ਟਰਾਲੀਆਂ, ਚਲੋ 4 ਕੁ ਟਰਾਲੀਆਂ ਹੋਰ ਪਾ ਦਾਂਗੇ ਜਿੰਨਾ ਕੁ ਘਰੇ ਰੇਹ ਹੋਇਆ। ਬਾਕੀ ਦੇਖਾਂਗੇ ਮੌਕੇ ਤੇ, ਕਿਸ ਤੋਂ ਇੱਕ ਦੋ ਟਰਾਲੀਆਂ ਹੋਰ ਲੈ ਲਾਂਗੇ। ਇੱਕ ਆਪਣੇ ਆ ਹੋਰ ਪੰਗਾ ਹੋਇਆ ਪਿਆ, ਵਾਹਣ ਦੇ ਵਿੱਚ ਪੈ ਜਾਂਦਾ ਪਾਣੀ, ਆਹ ਇੱਥੋਂ ਦੀ ਨਾਲ ਜਾਂਦੀ ਆ, ਉਹ ਪਾਈਪ ਫੁੱਟਿਆ ਪਿਆ ਹੈਗਾ, ਜਿਹਦੇ ਕਰਕੇ ਜਦੋਂ ਕੋਈ ਕੱਸੀ ਦਾ ਪਾਣੀ ਲਾਉਂਦਾ ਗਾ ਤਾਂ ਵਾਹਣ ਆਪਣੇ 'ਚ ਪਾਣੀ ਪੈ ਜਾਂਦਾ ਗਾ। ਇਹਦਾ ਵੀ ਹੱਲ ਕਰਾਉਣੇ ਹੈਗੇ, ਨਹੀਂ ਤਾਂ ਕੰਮ ਔਖਾ ਹੋ ਜੂ ਐਂ ਤਾਂ ਫਿਰ। ਕਾਫੀ ਜ਼ਿਆਦਾ ਫੁੱਟਿਆ ਹੋਇਆ ਪਾਈਪ, ਮੈਂ ਕੱਲ੍ਹ ਵੇਖਿਆ ਸੀਗਾ, ਕੋਈ ਕਿਸੇ ਨੇ ਪਾਣੀ ਛੱਡਿਆ ਹੋਇਆ ਸੀਗਾ, ਬਹੁਤ ਜ਼ਿਆਦਾ ਪਾਣੀ ਨਿਕਲਦਾ ਸੀ ਇੱਧਰ ਦੀ। ਓਨਾ ਪਾਣੀ ਗਾਹਾਂ ਘੱਟ ਜਾਂਦਾ ਹੋਣਾ ਜਿੰਨਾ ਇੱਥੇ ਨਿਕਲੀ ਜਾਂਦਾ ਸੀਗਾ।
ਲਓ ਵੀ, ਅੱਜ ਦੇ ਵਲੌਗ 'ਚ ਤੁਹਾਨੂੰ ਇੱਕ ਗਾਣਾ ਸੁਣਾਉਣੇ ਆ। ਗਾਣਾ ਵੀ ਨਹੀਂ, ਵੈਸੇ ਉਹ ਰੈਪ ਦੀ ਤਰ੍ਹਾਂ ਹੈ, ਤੇ ਸਾਰਾ ਸੁਣਿਓ ਧਿਆਨ ਨਾਲ। ਵੈਰ ਪਾਉਣੇ ਵੀ ਜਾਣਦਾ, ਨਿਭਾਉਣੇ ਵੀ ਜਾਣਦਾ, ਦਿਖਾਵੇ ਲਈ ਨਹੀਂ ਰੱਖੇ, ਚਲਾਉਣੇ ਵੀ ਜਾਣਦਾ, ਜਾਣਦਾ ਚਲਾਉਣੇ ਹਥਿਆਰ। ਵਿਗੜਿਆਂ ਨੂੰ ਦੇਵਾਂ ਮੈਂ ਸਵਾਰ, ਹਾਂ, ਵਿਗੜਿਆਂ ਨੂੰ ਦੇਵਾਂ ਮੈਂ ਸਵਾਰ। ਨਾ ਅੱਖ ਰੱਖਾਂ ਰੰਨਾਂ 'ਚ, ਧਿਆਨ ਮੇਰਾ ਗੰਨਾਂ 'ਚ, ਵਗਦੇ ਦਰਿਆਵਾਂ ਨੂੰ ਰੋਕ ਦੇਵਾਂ ਬੰਨਾਂ 'ਚ। ਜਨਮ ਦਾ ਦਿਨ ਸ਼ਨੀਵਾਰ, ਵਿਗੜਿਆਂ ਨੂੰ ਦੇਵਾਂ ਮੈਂ ਸਵਾਰ, ਹਾਂ, ਵਿਗੜਿਆਂ ਨੂੰ ਦੇਵਾਂ ਮੈਂ ਸਵਾਰ। ਓ ਮੈਂ ਮਾਰ ਕੇ Cycle di talli ਨੀ, ਪੁੱਛਾਂ ਕੱਲੀ ਕਿੱਧਰ ਨੂੰ ਚੱਲੀ ਨੀ। ਅੱਗੇ ਪਤਾ ਨਹੀਂ, ਅੱਗੇ ਜੋੜਾਂਗੇ ਅਜੇ, ਅੱਗੇ ਆਪਾਂ ਲਾਈਨਾਂ ਜੋੜਾਂਗੇ।